ਕੇ ਅੱਜ ਮੈਂ ਫੋਕੜ ਤਾਲ ਦੇ ਇੱਥੇ ਡੀਸੀ ਸਾਹਿਬ ਦੇ ਬਾਹਰ ਬੈਠਾ ਸੀਗਾ ਮੰਗ ਪੱਤਰ ਦੇਖ ਕੇ ਜੋ ਕਿ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਨੇ ਐਸਪੀ ਸਾਹਿਬ ਨੇ ਸਰਦਾਰ ਧੀਰ ਕੁਮਾਰ ਨੇ ਔਰ ਡੀਪੀ ਸਾਹਿਬ ਨੇ ਔਰ ਪ੍ਰਸ਼ਾਸਨ ਨੇ ਤੁਹਾਨੂੰ ਸਾਰੀਆਂ ਸਿੱਖ ਜਥੇਬੰਦੀਆਂ ਤੇ ਮੇਰੇ ਮਹਾਲਮ ਪਿੰਡ ਦੇ ਸਾਰੇ ਮੋਟਰ ਆਦਮੀ ਪੰਚਾਇਤ ਸਰਪੰਚਾਂ ਨੂੰ ਵਿਸ਼ਵਾਸ ਦਿਵਾਇਆ ਹੈ ਔਰ ਭਾਈ ਮਨੀ ਸਿੰਘ ਸੇਵਾ ਸੁਸਾਇਟੀਆਂ ਦੇ ਕਿਹੜੇ ਪ੍ਰਧਾਨ ਆਏ ਸੀ ਉਹਨਾਂ ਨੂੰ ਵੀ ਵੀ ਜਿਹੜੀ ਤੇ ਭਾਈ ਮਨੀ ਸਿੰਘ ਦੀ ਕਾਰਵਾਈ ਆ ਅਸੀਂ ਤੀਹ ਦਰਖਾਸਤ ਕੀ ਕਿਹੜੇ ਗਗਨਦੀਪ ਸਿੰਘ ਗਲਤ ਬੁੱਕ ਲਿਖੀ ਆ ਭਾਈ ਮਨੀ ਸਿੰਘ ਦਾ ਇਤਿਹਾਸ ਬਦਲ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਸਾਰਿਆਂ ਨੇ ਕਿਹਾ ਵੀ ਅਸੀਂ ਚਲਾਨ ਟੂਕਟ ਕਰ ਦਾਂਗੇ ਛੇਤੀ ਉਹ ਵੀ ਸਾਰਿਆਂ ਸਿੱਖ ਜਥੇਬੰਦੀਆਂ ਸਹਿਮਤੀ ਹੋਈਆਂ ਨੇ ਸਹਿਮਤੀ ਦਿੱਤੀ ਆ ਤੇ ਕਿਹੜਾ ਪਿੰਡ ਮਹਾਲਮ ਦੀ ਲੜਾਈ ਸੀ ਉਹ ਪਿੰਡ ਸਰਪੰਚ ਸਰਦੇਵ ਸਿੰਘ ਨੂੰ ਸਾਰੇ ਪਿੰਡ ਦੇ ਸਰਪੰਸੀਆਂ ਸਰਪੰਚ ਜਿਵੇਂ ਅਸੀਂ ਨਾਲ ਪਿੰਡ ਦਾ ਨੰਬਰਦਾਰ ਕੁਝ ਪਿੰਡ ਦੇ ਨੌਜਵਾਨਾਂ ਨੇ ਸ਼ਰਾਬ ਨਾਲ ਰੱਜ ਕੇ ਨਸ਼ਾ ਪੀ ਕੇ ਪਿੰਡ ਦੇ ਬਾਹਰ ਦੇ ਪਾਸੇ ਜੂਆ ਖੇਡਦੇ ਸੀ ਨਸ਼ੇ ਦੇ ਲੋਹਰ ਵਿੱਚ ਉਹਨਾਂ ਵੀਡੀਓ ਬਣਾਈਆਂ ਤੇ ਸਰਪੰਚ ਸਾਹਿਬ ਦਾ ਨਾਂ ਲੈਤਾ ਵੀ ਜੂਆ ਖੜਾਦੇ ਨੇ ਤੇ ਉਹਨਾਂ ਦੇ ਘਰੇ ਆਣ ਕੇ ਉਹਨੇ ਉਹਨੇ ਗੁੰਡਾਗਰਦੀ ਕੀਤੀ ਦਸਤੇ ਵੀ ਉਹਨਾਂ ਦੇ ਖੋਏ ਅੱਖਾਂ 'ਚ ਹੀ ਫਿਰ ਉਹਦੀਆਂ ਦਰਖਾਸਤਾਂ ਸਾਰੀਆਂ ਐਸਐਚਓ ਹਰਕੁਣ ਦਿੱਤੀਆਂ ਸੀ ਫਿਰ ਹੋਰ ਵੀ ਉੱਤੇ ਡੀਐਫਟੀ ਸਾਹਿਬ ਸੀਤੀ ਵੀ ਕਾਰਵਾਈ ਕਰ ਰਿਆ ਸੀ ਫਿਰ ਉਹ ਸਹੀ ਕਾਰਵਾਈ ਨਾ ਹੋਣ ਕਰਕੇ ਇਹਨਾਂ ਮੰਗਾ ਨੂੰ ਲੈ ਕੇ ਮੈਂ ਭੁਖੜਤਾਲ ਤੇ ਬੈਠਾ ਸੀਗਾ ਪਰ ਹੁਣ ਮੈਨੂੰ ਪ੍ਰਸ਼ਾਸਨ ਨੇ ਸਾਰੀ ਸੰਗਤ ਮਹਾਲਮ ਤੇ ਪੰਚਾਂ ਸਰਪੰਚਾਂ ਨੂੰ ਹੋਰ ਜਿਹੜੀਆਂ ਜਥੇਬੰਦੀਆਂ ਦੇ ਕਿਵੇਂ ਸਿੱਖ ਫੂਟਫਰੇਸ਼ਨ ਮਹਿਤਾ ਦੀ ਅਗੂ ਆਏ ਸੀ ਹੋਰ ਜਥੇਬੰਦੀਆਂ ਦੇ ਮੁਖੀ ਆਏ ਸੀਗੇ ਭਾਈ ਮਨੀ ਸਿੰਘ ਸੇਵਾ ਸੁਸਾਇਟੀਆਂ ਰਾਜਪੂਤ ਬਿਆਦਰੀ ਦੇ ਪ੍ਰਧਾਨ ਹੀ ਪਹੁੰਚੇ ਸੀ ਉਹਨਾਂ ਸਾਰਿਆਂ ਨੂੰ ਪ੍ਰਸ਼ਾਸਨ ਨੇ ਇਹ ਪਿਛਵਾਸ ਦਇਆ ਵੀ ਅਸੀਂ ਇੱਕ ਹਫਤੇ ਦੇ ਵਿੱਚ ਸਾਰੀਆਂ ਕਾਰਵਾਈ ਕਰ ਦਾਂਗੇ ਜੇ ਇੱਕ ਹਫਤੇ ਚ ਕਾਰਵਾਈ ਨਾ ਹੋਈਆਂ ਮੈਂ ਉਹਨੂੰ ਵੱਧ ਟਾਈਮ ਦਿੱਤਾ ਹੈ ਅੱਜ 25 ਤਰੀਕ ਮੈਂ 7 ਤਰੀਕ ਤੱਕਰ ਪ੍ਰਸ਼ਾਸਨ ਨੂੰ ਟਾਈਮ ਦਿੰਦਾ ਜੇ 7 ਤਰੀਕ ਨੂੰ ਪ੍ਰਸ਼ਾਸਨ ਨੇ ਸਾਰੀਆਂ ਕਾਰਵਾਈਆਂ ਕਰਤੀਆਂ ਠੀਕ ਆ ਨੀ ਫਿਰ ਦੁਬਾਰਾ ਤਾਰ ਜਾਂ ਟਿੱਕ ਕਿੱਥੇ ਬੰਦੀਆਂ ਸਮਾਜ ਸੇਵੀ ਸੰਸਥਾਵਾਂ ਨਾਲ ਪਿਆਰ ਕਰਕੇ ਇਸੇ ਥਾਂ ਤੇ ਕੋਹੜਤਾਲ ਤੇ ਬੈਠਾਂਗਾ ਉਦੋਂ ਉਠਾਂਗਾ ਜਦੋਂ ਕਾਰ ਵੀ ਕਰਾ ਕੇ ਸਾਰੀ ਓਟੋ ਇੱਕ ਜਿਹਾ ਚਲੋ ਅਸੀਂ ਸਾਦੇ ਅਫਸਰ ਅੰਕੀਰ ਕੁਮਾਰ ਬਹੁਤ ਮਾਨਦਾਰ ਅਫਸਰ ਨੇ ਉਹਨਾਂ ਦਾ ਅਸੀਂ ਵਿਸ਼ਵਾਸ ਕੀਤਾ ਹੈ ਪਰ ਇੱਕ ਰੀ ਮੈਂ ਆ ਧਰਨੇ ਨੂੰ ਅੱਜ ਇੱਥੇ ਹੀ ਜਰਾ ਸਮਾਪਤੀ ਕਰਦਾ ਹਾਂ ਸਾਰੀ ਜਥੇਬੰਦੀਆਂ ਦਾ ਵਿਚਾਰ ਕਰਕੇ ਤੇ ਇੱਕ ਸਾਤਰ ਜਿੱਕਰ ਵੇਖਾਂਗਾ ਜੇ ਖਾਤਰ ਕੇ ਪ੍ਰਸ਼ਾਸਨ ਨੇ ਪੂਰੀ ਕਾਰ ਵੀ ਕਰਤੀ ਠੀਕ ਆ ਨਹੀਂ ਤੇ ਫਿਰ ਸਤ ਤੋਂ ਬਾਅਦ ਸਾਰੀਆਂ ਸਿੱਖ ਜੱਥੇਬੰਦੀਆਂ ਨਾਲ ਸਮਾਜ ਸੇਵੀ ਜੱਥੇਬੰਦੀਆਂ ਨਾਲ ਤੇ ਆਪਣੇ ਪਿੰਡ ਦੇ ਪੰਚਾਂ ਸਰਪੰਚਾਂ ਨਾਲ ਵਿਚਾਰ ਕਰਕੇ ਦੁਬਾਰਾ ਫਿਰ ਇੱਥੇ ਜਗ੍ਹਾ ਤੇ ਮੋਰਚਾ ਲਾਵਾਂਗਾ ਤੇ ਉਦੋਂ ਉੱਠਾਂਗਾ ਜਦੋਂ ਫਿਰ ਪੂਰੀ ਕਾਰ ਵੀ ਕਰਾ ਕੇ ਉੱਠਾਂਗਾ ਕਿਉਂਕਿ ਅੱਜ ਮੈਂ ਭੁਖੜਤਾਲ ਤੇ ਇੱਥੇ ਡੀਸੀ ਸਾਹਿਬ ਦੇ ਬਾਹਰ ਬੈਠਾ ਸੀਗਾ ਮੰਗ ਪੱਤਰ ਦੇਖ ਕੇ ਜੋ ਕਿ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਨੇ ਐਸਪੀ ਸਾਹਿਬ ਨੇ ਸਰਦਾਰ ਧੀਰ ਕੁਮਾਰ ਨੇ ਹੋਰ ਡੀ.ਐਸ.ਪੀ. ਸਾਹਿਬ ਨੇ ਹੋਰ ਪ੍ਰਸ਼ਾਸਨ ਨੇ ਤੁਹਾਨੂੰ ਸਾਰੀਆਂ ਸਿੱਖ ਜਥੇਬੰਦੀਆਂ ਤੇ ਮੇਰੇ ਮਹਾਲਮ ਪਿੰਡ ਦੇ ਸਾਰੇ ਮੋਹਤਰ ਆਦਮੇ ਪੰਚਾਂ ਸਰਪੰਚਾਂ ਨੂੰ ਵਿਸ਼ਵਾਸ ਦਿਵਾਇਆ ਹੈ। ਹੋਰ ਭਾਈ ਮਨੀਤ ਸਿੰਘ ਸੇਵਾ ਸੁਸਾਇਟੀਆਂ ਦੇ ਕਿਹੜੇ ਪ੍ਰਧਾਨ ਆਏ ਸੀ ਉਹਨਾਂ ਨੂੰ ਵੀ ਵੀ ਜਿਹੜੀ ਤਾਂ ਭਾਈ ਮਨੀਤ ਸਿੰਘ ਦੀ ਕਾਰਵਾਈ ਆ ਅਸੀਂ ਤੀਹ ਦਰਖਾਸਤ ਵੀ ਕਿਹੜੇ ਗਗਨਦੀਪ ਸਿੰਘ ਨੇ ਗਲਤ ਬੁੱਕ ਲਿਖੀ ਹੈ ਭਾਈ ਮਨੀਤ ਸਿੰਘ ਦਾ ਇਤਿਹਾਸ ਬਦਲਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਸਾਰਿਆਂ ਨੇ ਕਿਹਾ ਵੀ ਅਸੀਂ ਚਲਾਨ ਟੂਪਟ ਕਰ ਦਾਂਗੇ ਛੇਤੀ। ਉਹ ਵੀ ਸਾਰੀਆਂ ਸਿੱਖ ਜਥੇਬੰਦੀਆਂ ਸਹਿਮਤ ਹੋਈਆਂ ਨੇ ਸਹਿਮਤੀ ਦਿੱਤੀ ਆ। ਕਿਹੜਾ ਪਿੰਡ ਮਹਾਲਮ ਦੀ ਲੜਾਈ ਸੀ ਉਹ ਪਿੰਡ ਸਰਪੰਚ ਸਰਦੇਵ ਸਿੰਘ ਨੂੰ ਸਾਰੇ ਪਿੰਡ ਦੇ ਸਰਪਸੰਤੀਆਂ ਸਰਪੰਚ ਜਿਵੇਂ ਸੀ ਨਾਲ ਪਿੰਡ ਦਾ ਨੰਬਰਦਾਰ ਕੁਛ ਪਿੰਡ ਦੇ ਨੌਜਵਾਨਾਂ ਨੇ ਸ਼ਰਾਬ ਨਾਲ ਰੱਜ ਕੇ ਨਸ਼ਾ ਪੀ ਕੇ ਪਿੰਡ ਦੇ ਬਾਹਰ ਦੇ ਪਾਸੇ ਜੂਆ ਖੇਡਦੇ ਸੀ ਨਸ਼ੇ ਦੇ ਲੋਰ ਵਿੱਚ ਉਹਨਾਂ ਵੀਡੀਓ ਬਣਾਈਆਂ ਤੇ ਸਰਪੰਚ ਸਾਹਿਬ ਦਾ ਨਾਮ ਲੈਤਾ ਵੀ ਜੂਆ ਖਿਡਾਦੇ ਨੇ ਤੇ ਉਹਨਾਂ ਦੇ ਘਰੇ ਆਣ ਕੇ ਉਹਨੇ ਉਹਨੇ ਗੁੰਡਾਗਰਦੀ ਕੀਤੀ ਦਸਤੇ ਵੀ ਉਹਨਾਂ ਦੇ ਖੋਏ ਹੱਥਾਂ 'ਚ ਹੀ ਤੇਰਾ ਉਹ ਮੇਂਰ ਦਰਖਾਸਤਾਂ ਸਾਰੀਆਂ ਐਸ.ਐਚ.ਓ ਹਰਕੁਣ ਦਿੱਤੀਆਂ ਸੀ ਫਿਰ ਹੋਰ ਵੀ ਉੱਤੇ ਡੀ.ਐਫ.ਪੀ ਦਾ ਫੀਤੀ ਵੀ ਕਾਰਵਾਈ ਕਰ ਰਿਹਾ ਸੀ ਫਿਰ ਉਹ ਸਹੀ ਕਾਰਵਾਈ ਨਾ ਹੋਣ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਮੈਂ ਭੋਖੜਤਾਲ ਤੇ ਬੈਠਾ ਸੀਗਾ ਪਰ ਹੁਣ ਮੈਨੂੰ ਪ੍ਰਸ਼ਾਸਨ ਨੇ ਸਾਰੀ ਸੰਗਤ ਮਹਾਲਮ ਤੇ ਪੰਚਾਂ ਸਰਪੰਚਾਂ ਨੂੰ ਹੋਰ ਕਿਹੜੀਆਂ ਜਥੇਬੰਦੀਆਂ ਦੇ ਕਿਵੇਂ ਸਿੱਖ ਸਕੂਨ ਫੈਡਰੇਸ਼ਨ ਮਹਿਤਾ ਜੀ ਆਗੂ ਆਏ ਸੀ ਹੋਰ ਜਥੇਬੰਦੀਆਂ ਦੇ ਮੁਖੀ ਆਏ ਸੀਗੇ ਭਾਈ ਮਨੀ ਸਿੰਘ ਸੇਵਾ ਸੁਸਾਇਟੀਆਂ ਰਾਜਪੂਤ ਬਿਆਦਰੀ ਦੇ ਪ੍ਰਧਾਨ ਹੀ ਪਹੁੰਚੇ ਸੀ ਉਹਨਾਂ ਸਾਰਿਆਂ ਨੂੰ ਪ੍ਰਸ਼ਾਸਨ ਨੇ ਇਹ ਪੇਸ਼ਵਾਦ ਦਿਆ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਸਾਰੀਆਂ ਕਾਰਵਾਈ ਕਰ ਦਾਂਗੇ ਜੇ ਇੱਕ ਹਫ਼ਤੇ ਚ ਕਾਰਵਾਈ ਨਾ ਹੋਈਆਂ ਮੈਂ ਉਹਨੂੰ ਵੱਧ ਟਾਈਮ ਦਿੱਤਾ ਹੈ ਅੱਜ 25 ਤਰੀਕ ਮੈਂ 7 ਤਰੀਕ ਤੱਕ ਪ੍ਰਸ਼ਾਸਨ ਨੂੰ ਟਾਈਮ ਦਿੰਦਾ ਜੇ 7 ਤਰੀਕ ਨੂੰ ਪ੍ਰਸ਼ਾਸਨ ਨੇ ਸਾਰੀਆਂ ਕਾਰਵਾਈਆਂ ਕਰਤੀਆਂ ਠੀਕ ਆ ਨਹੀਂ ਤੇ ਫਿਰ ਦੁਬਾਰਾ ਤਾਰੀਆਂ ਟਿੱਕ ਕਿੱਥੇ ਬੰਦੀਆਂ ਸਮਾਜ ਸੇਵੀ ਸੰਸਥਾਵਾਂ ਨਾਲ ਤਿਆਰ ਕਰਕੇ ਇਸੇ ਥਾਂ ਤੇ ਉਹ ਹੜਤਾਲ ਤੇ ਬੈਠਾਂਗਾ ਉਦੋਂ ਉਠਾਂਗਾ ਜਦੋਂ ਕਾਰਵਾਈ ਕਰਾ ਕੇ ਸਾਰੀ ਉਹ ਤੋਂ ਇੱਕ ਜਿਹਾ ਚਲੋ ਅਸੀਂ ਫਾਇਦੇ ਅਖਰ ਕੰਪੀਰ ਕੁਮਾਰ ਬਹੁਤ ਮਾਨਦਾਰ ਅਸਰ ਨੇ ਉਹਨਾਂ ਦਾ ਅਸੀਂ ਵਿਸ਼ਵਾਸ ਕੀਤਾ ਹੈ ਪਰ ਇੱਕ ਰੀ ਮਿਆ ਧਰਨੇ ਨੂੰ ਅੱਜ ਇੱਥੇ ਹੀ ਜਰਾ ਸਮਾਪਤੀ ਕਰਦਾ ਹਾਂ ਸਾਰੀ ਜਥੇਬੰਦੀਆਂ ਦਾ ਵਿਚਾਰ ਕਰਕੇ ਤੇ ਇੱਕ ਸੱਤ ਰਿਜਕਰ ਵੇਖਾਂਗਾ ਜੇ ਖਾਤਰ ਕੇ ਪ੍ਰਸ਼ਾਸਨ ਨੇ ਪੂਰੀ ਕਾਰਵਾਈ ਕਰਤੀ ਠੀਕ ਆ ਨਹੀਂ ਤੇ ਫਿਰ ਸਤ ਤੋਂ ਬਾਅਦ ਸਾਰੀਆਂ ਸਿੱਖ ਜਥੇਬੰਦੀਆਂ ਨਾਲ ਸਮਾਜ ਸੇਵੀ ਜਥੇਬੰਦੀਆਂ ਨਾਲ ਤੇ ਆਪਣੇ ਪਿੰਡ ਦੇ ਪੰਚਾਂ ਸਰਪੰਚਾਂ ਨਾਲ ਵਿਚਾਰ ਕਰਕੇ ਦੁਬਾਰਾ ਫਿਰ ਇਸੇ ਜਗ੍ਹਾ ਤੇ ਮੋਰਚਾ ਲਾਵਾਂਗਾ ਤੇ ਉਦੋਂ ਉੱਠਾਂਗਾ ਜਦੋਂ ਫਿਰ ਪੂਰੀ ਕਾਰਵਾਈ ਕਰਾ ਕੇ ਉੱਠਾਂਗਾ